अपनी दिनचर्या प्रारंभ करें उनके नाम से, उनके जाप से, उनके स्मरण से और उनके ध्यान से।
जय वाल्मीकि, जय वाल्मीकि, जय वाल्मीकि।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਾਜੂ ਅੰਜਾਨ, ਭਗਵਾਨ ਵਾਲਮੀਕੀ ਧਰਮ ਪ੍ਰਚਾਰ ਸਮਾਜ ਸੁਧਾਰ ਕਮੇਟੀ ਅੰਜਾਨ ਸੰਗੀਤ ਪਾਰਟੀ ਦੇ ਮਾਧਿਅਮ ਤੋਂ। ਮੇਰੇ ਨਾਲ ਸਭਾ ਦੇ ਪ੍ਰਧਾਨ ਸ਼੍ਰੀ ਬੋਬੀ ਮਹਿਮਾ ਜੀ, ਸਰਪ੍ਰਸਤ ਹਰੀਸ਼ ਮਹਿਮਾ ਜੀ, ਚੇਅਰਮੈਨ ਪ੍ਰਦੀਪ ਵਾਲਮੀਕੀ ਜੀ, ਬਬਲੂ ਸੋਂਦੀ ਜੀ, ਅ, ਭੱਟੀ ਸਾਹਿਬ, ਸਨੀ ਇਕਲਵਿਆ ਜੀ। ਨਯਾ ਸਾਲ ਭਗਵਾਨ ਵਾਲਮੀਕੀ ਜੀ ਦੇ ਨਾਲ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੰਧਰ ਸ਼ਹਿਰ ਦੀ ਪਵਿੱਤਰ ਧਰਤੀ ਤੇ ਸਭਾ ਵੱਲੋਂ ਤਾਂ ਸਮੁੱਚੇ ਸਮਾਜ ਵੱਲੋਂ ਬੜੀ ਹੀ ਸ਼ਰਧਾ ਤੇ ਹਰਸ਼ੋ ਉਲਾਸ ਦੇ ਨਾਲ ਤੇਰ੍ਹਵੀਂ ਵਿਸ਼ਾਲ ਤੇ ਪਵਿੱਤਰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਣਦਾ ਸੱਦਾ ਪੱਤਰ ਫਾਇਰ ਬ੍ਰਿਗੇਡ ਦੀ ਸਮੁੱਚੀ ਟੀਮ, ਮੇਰੀ ਮੁਰਾਦ ਰਜਿੰਦਰ ਸਹੋਤਾ ਜੀ, ਨੇਸ਼ੀ ਚਾਚਾ ਜੀ, ਰਾਜਕੁਮਾਰ ਰਾਜੂ ਜੀ, ਸਾਡੇ ਸੀਨੀਅਰ ਆਗੂ ਇੱਥੇ ਏਡੀਐਫਓ, ਤਾਂ ਜਿੰਨੀ ਵੀ ਟੀਮ ਦੀ ਇਹਨਾਂ ਦੀ ਸਮੁੱਚੀ ਟੀਮ ਹੈਗੀ ਆ, ਜਿਨ੍ਹਾਂ ਵੱਲੋਂ ਹਰ ਸਾਲ ਚਾਹੇ ਉਹ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਪਵਿੱਤਰਤਾ ਪਾਵਨ ਸ਼ੋਭਾ ਯਾਤਰਾ ਹੋਵੇ ਜਾਂ ਉਹਦੇ ਨਾਲ ਹੀ ਪ੍ਰਭਾਤ ਫੇਰੀ ਹੋਵੇ ਜਿਹੜੀ ਕਿ ਨਵੇਂ ਸਾਲ ਤੇ ਨਿਕਲਦੀ, ਉਹਦੇ ਵਿੱਚ ਹਰ ਸਾਲ ਇਹ ਸਾਲ ਦਰ ਸਾਲ ਵਧੀਆ ਤਰੀਕੇ ਦੇ ਨਾਲ ਜਿੰਨੇ ਵੀ ਪਦਾਧਿਕਾਰੀ ਆਉਂਦੇ ਹੈਗੇ, ਸੰਤ ਸਮਾਜ ਆਉਂਦੇ, ਸੰਗਤ ਆਉਂਦੀ, ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਮਾਨ ਸਨਮਾਨ ਕਰਦੇ ਆ, ਲੰਗਰ ਪਾਣੀ ਦੀ ਵਿਵਸਥਾ ਕਰਦੇ ਆ। ਇਦਾਂ ਹੀ ਅਸੀਂ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂਗੇ, ਇਹਨਾਂ ਦਾ ਜਿਹੜਾ ਸਾਥ ਆ, ਇਹਨਾਂ ਦਾ ਜਿਹੜਾ ਸਹਿਯੋਗ ਆ, ਇਦਾਂ ਹੀ ਸਭਾ ਨੂੰ ਹਮੇਸ਼ਾ ਸਾਲ ਦਰ ਸਾਲ ਸਾਨੂੰ ਮਿਲਦਾ ਰਹੇ। ਤਾਂ ਬੇਨਤੀ ਕਰਦੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ 'ਚ, ਇਹਨਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਪਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਏ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ
ਕੀ ਜੈ।
ਨਯਾ ਸਾਲ ਭਗਵਾਨ ਵਾਲਮੀਕੀ ਜੀ ਦੇ ਨਾਲ। ਅੰਜਾਨ ਸੰਗੀਤ ਪਾਰਟੀ ਦੀ ਸਮੁੱਚੀ ਟੀਮ ਅੱਜ ਸਾਡੇ ਫਾਇਰ ਬ੍ਰਿਗੇਡ ਪ੍ਰਾਂਗਣ ਦੇ ਵਿੱਚ ਸਾਨੂੰ ਇਹ ਸੱਦਾ ਪੱਤਰ ਦੇਣ ਆਏ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿੰਨੇ ਜੋਗੇ ਅਸੀਂ ਹੈਗੇ ਹਾਂ, ਜਿੰਨੀ ਪਰਮਾਤਮਾ ਨੇ ਸਾਨੂੰ ਇੱਜ਼ਤਮਾਨ ਬਖਸ਼ਿਆ, ਇੱਜ਼ਤ ਤੌਫੀਕ ਬਖਸ਼ੀ ਹੈ, ਹਰ ਸਾਲ ਅਸੀਂ ਇਹਨਾਂ ਦਾ ਬਣਦਾ ਮਾਣ ਸਤਿਕਾਰ ਜਿੱਦਾਂ ਕਰਦੇ ਹਾਂ, ਉਸ ਤੋਂ ਵੱਧ ਕੇ ਜੋ ਸਾਡੇ ਕੋਲ ਮਾਣ ਸਤਿਕਾਰ ਹੋਊਗਾ, ਅਸੀਂ ਆਪਣੀ ਫਾਇਰ ਬ੍ਰਿਗੇਡ ਦੀ ਪੂਰੀ ਸਮੁੱਚੀ ਟੀਮ, ਸਾਡੇ ਅਫਸਰ ਸਾਹਿਬਾਨ ਸ੍ਰੀ ਜਸਵੰਤ ਕਾਹਲੋਂ ਜੀ, ਪ੍ਰਧਾਨ ਸਾਹਿਬ ਰਜਿੰਦਰ ਸਹੋਤਾ ਜੀ, ਉਪ ਪ੍ਰਧਾਨ ਸ਼੍ਰੀ ਨਰੇਸ਼ ਗੁਰਨਾਲ ਜੀ, ਸਾਡੇ ਰਾਜਕੁਮਾਰ ਦਾਦਰੀ ਜੀ, ਸੈਕਟਰੀ ਵਿਪਨ ਗਰੇਵਾਲ ਜੀ ਤੇ ਸਾਡੀ ਸਮੁੱਚੀ ਫਾਇਰ ਬ੍ਰਿਗੇਡ ਦੀ ਟੀਮ ਜਿੰਨੀ ਵੀ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਹਰ ਸਾਲ ਜਿੱਦਾਂ ਖੜਦੇ ਹਾਂ, ਉੱਦਾਂ ਹੀ ਅਸੀਂ ਖੜਾਂਗੇ। ਇਸੇ ਨਾਲ ਹੀ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।